ਹੈਲੋ ਬੱਚਿਓ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅੱਜ ਦੀ ਵੀਡੀਓ ਵਿੱਚ ਆਪਾਂ ਕਰਾਂਗੇ ਗਰਮੀ ਦੀ ਰੁੱਤ ਤੇ ਲੇਖ। ਵਿਸਾਖ ਦਾ ਮਹੀਨਾ ਗਰਮੀ ਦਾ ਆਰੰਭ ਸਮਝਣਾ ਚਾਹੀਦਾ ਹੈ। ਵਿਸਾਖੀ ਵਾਲੇ ਦਿਨ ਤੋਂ ਪਿੱਛੋਂ ਗਰਮੀ ਦਿਨੋਂ ਦਿਨ ਚੜ੍ਹਦੀਆਂ ਕਲਾ ਵੱਲ ਜਾਣੇ ਲੱਗਦੀ ਹੈ ਜਾਣ ਲੱਗਦੀ ਹੈ। ਜੇਠ ਅਤੇ ਹਾੜ੍ਹ ਦੇ ਮਹੀਨਿਆਂ ਵਿੱਚ ਇਹ ਭਰ ਜੁਆਨ ਹੁੰਦੀ ਹੈ। ਸਾਉਣ ਦੇ ਮਹੀਨੇ ਬੱਦਲ ਦੀ ਪਹਿਲੀ ਗਰਜ ਨਾਲ ਇਹ ਆਪਣਾ ਬੋਰੀਆ ਬਿਸਤਰਾ ਗੋਲ ਕਰ ਲੈਂਦੀ ਹੈ। ਸਿਆਲ ਦੇ ਝੰਬੇ ਅਤੇ ਲਤਾੜੇ ਹੋਏ ਲੋਕ ਬਸੰਤ ਰੁੱਤ ਵਿੱਚ ਪਾਲੇ ਤੋਂ ਸੁੱਖ ਦਾ ਸਾਹ ਲੈਂਦੇ ਹੀ ਹਨ ਕਿ ਗਰਮੀ ਆਪਣਾ ਜ਼ੋਰ ਦਿਖਾਉਣ ਲੱਗ ਪੈਂਦੀ ਸੀ। ਕਈ ਵਾਰ ਤਾਂ ਇੰਨੀ ਗਰਮੀ ਹੋ ਜਾਂਦੀ ਕਿ ਨੱਕ ਜਿੰਦ ਆ ਜਾਂਦੀ ਸੀ। ਨੱਕ ਜਿੰਦ ਆ ਜਾਂਦੀ ਹੈ। ਜੀਵ ਜੰਤੂ ਸਿਰ ਲੁਕਾਉਣ ਲਈ ਥਾਂ ਲੱਭਦੇ ਫਿਰਦੇ ਹਨ। ਲੋਕੀ ਗਰਮੀ ਦੀ ਮਾਰ ਤੋਂ ਬਚਣ ਲਈ ਆਪਣੇ ਘਰਾਂ ਵਿੱਚ ਲੁਕ ਜਾਂਦੇ ਹਨ। ਪੰਜਾਬੀ ਦਾ ਪ੍ਰਸਿੱਧ ਅਖਾਣ ਹੈ, ਜੇਠ ਹਾੜ੍ਹ ਕੁੱਖਾਂ ਤੇ ਸਾਉਣ ਭਾਦੋਂ ਰੱਖੀਂ। ਭਾਵ ਲੋਕ ਗਰਮੀ ਤੋਂ ਬਚਣ ਨੂੰ ਲਈ ਹੇ ਹੇਠ ਹਾੜ੍ਹ ਦੇ ਜੇਠ ਹਾੜ੍ਹ ਦੇ ਮਹੀਨੇ ਆਪਣੇ ਲੋਕ ਮਕਾਨਾਂ ਦੇ ਅੰਦਰੋਂ ਮੁੰਜੀ ਲੁਕ ਜਾਂਦੇ ਹਨ ਅਤੇ ਅਤੇ ਸਾਉਣ ਭਾਦੋਂ ਵਿੱਚ ਬਹੁਤ ਹੀ ਮੀਂਹ ਪੈਣ ਨਾਲ ਹਵਾ ਵਿੱਚ ਨਮੀ ਆ ਜਾਂਦੀ ਹੈ। ਕਾਰਨ ਲੋਕਾਂ ਰੁੱਖ ਰੁੱਖਾਂ ਹੇਠਾਂ ਬੈਠਣਾ ਪਸੰਦ ਕਰਦੇ ਹਨ ਅਤੇ ਕਿਉਂਕਿ ਹੇਠਾਂ ਠੰਡੀ ਠੰਡੀ ਹਵਾ ਲੱਗਦੀ ਹੈ। ਗਰਮੀ ਦਾ ਜ਼ੋਰ ਇੰਨਾ ਵੱਧ ਜਾਂਦਾ ਹੈ ਕਿ ਜੇਕਰ ਬਿਜਲੀ ਨਾ ਹੋਵੇ ਤਾਂ ਕਈ ਵਾਰੀ ਗਰੀਬ ਅਤੇ ਅਮੀਰ ਲੋਕਾਂ ਨੂੰ ਨਾਨੀ ਚੇਤੇ ਆ ਜਾਂਦੀ ਹੈ ਅਤੇ ਅਮੀਰ ਦੇ ਮੂੰਹੋਂ ਹਾਏ ਗਰਮੀ ਅਤੇ ਉਹਨਾਂ ਦੇ ਮੂੰਹੋਂ ਹਾਏ ਗਰਮੀ ਹਾਏ ਗਰਮੀ ਨਿਕਲਦਾ ਹੈ। ਜਿੱਥੇ ਸਿਆਲ ਵਿੱਚ ਲੋਕਾਂ ਨੇ ਗਰਮ ਅਤੇ ਨਿੱਘੇ ਕੱਪੜੇ ਕੱਪੜਿਆਂ ਦਾ ਸਹਾਰਾ ਲਿਆ ਸੀ, ਉੱਥੇ ਹੀ ਹੁਣ ਗਰਮੀ ਦੀ ਬਹੁਲਤਾ ਕਾਰਨ ਮਲਮਲ ਵਰਗੇ ਬਰੀਕ ਅਤੇ ਸਾਦਾ ਕੱਪੜੇ ਉਹਨਾਂ ਦਾ ਸਰੀਰ ਢੱਕਣ ਲਈ ਜ਼ਰੂਰੀ ਹੋ ਜਾਂਦੇ ਹਨ। ਪਰ ਵਿਚਾਰੇ ਸਧਾਰਨ ਗਰੀਬ ਲੋਕ ਤਾਂ ਪਿੰਡਾ ਹੰਢਾਉਣ ਹਨ।
ਭਾਵ ਨੰਗ ਧੜੰਗੇ ਰਹਿ ਕੇ ਹੀ ਜਿਵੇਂ ਜਿਵੇਂ ਕਿਵੇਂ ਇਸ ਗਰਮੀ ਦਾ ਭਵਰ ਸ ਭਵ ਸਾਗਰ ਪਾਰ ਕਰਦੇ ਹਨ। ਗਰੀਬ ਲੋਕਾਂ ਲਈ ਇਹ ਰੁੱਤ ਇੱਕ ਹਿਊ ਹੈ ਹਿਊ ਹੈ ਤੋਂ ਘੱਟ ਨਹੀਂ। ਬੱਚੇ, ਬੁੱਢੇ ਅਤੇ ਗੱਭਰੂ ਸਾਰੇ ਗਰਮੀ ਤੋਂ ਤੜਫਦੇ ਹਨ ਅਤੇ ਤਾਰ-ਤਾਰ ਕਰਦੇ ਹਨ। ਕੱਪੜਾ ਸਵੇਰੇ ਨੂੰ ਪਾਓ ਅਤੇ ਸ਼ਾਮ ਨੂੰ ਉਸ ਵਿੱਚੋਂ ਬਦਬੂ ਆਉਣ ਲੱਗ ਪੈਂਦੀ ਹੈ। ਗਰਮੀ ਕਾਰਨ ਚੀਜ਼ਾਂ ਸੜ ਜਾਂਦੀਆਂ ਹਨ ਅਤੇ ਗਰਮੀ ਕਾਰਨ ਗਰਮੀ ਕਾਰਨ ਰਾਤ ਨੂੰ ਗਰੀਬਾਂ ਦੇ ਹੱਥੋਂ ਪੱਖਾ ਨਹੀਂ ਛੁੱਟਦਾ। ਮੱਛਰ ਕੰਨਾਂ ਕੋਲੇ ਆ ਕੇ ਆਪਣੇ ਮਧੁਰ ਰਾਗ ਅਲਾਪਦੇ ਹਨ। ਕਿਸਾਨਾਂ ਦੀਆਂ ਫਸਲਾਂ ਤਿਹਾਈਆਂ ਹੀ ਸੁੱਕ ਸੜ ਜਾਂਦੀਆਂ ਹਨ। ਗਰਮੀ ਦੀ ਰੁੱਤ ਬੇਲੋੜੀ ਰੁੱਤ ਨਹੀਂ ਹੈ। ਇਹ ਰੁੱਖ ਸਾਡੇ ਇਹ ਰੁੱਤ ਸਾਡੇ ਅਨੇਕਾਂ ਕੰਮ ਸਵਾਰਦੀ ਹੈ। ਗਰਮੀ ਪੈਂਦੀ ਹੈ ਤਾਂ ਫਸਲਾਂ ਪੱਕਦੀਆਂ ਹਨ। ਧਰਤੀ ਦੇ ਰੂਪ ਵਿੱਚ ਲਾਗੂਕਾਰੀ ਤਬਦੀਲੀ ਆ ਜਾਂਦੀ ਹੈ। ਪਹਾੜਾਂ 'ਤੇ ਠੰਡੀਆਂ ਥਾਵਾਂ 'ਤੇ ਜਾਣ ਲਈ ਮੌਕਾ ਮਿਲਦਾ ਹੈ। ਬਰਫ਼ ਪਿਘ ਪਿਘਲਣ ਨਾਲ ਖੇਡਾਂ ਨੂੰ ਵਧੇਰੇ ਪਾਣੀ ਮਿਲਦਾ ਹੈ। ਖੇ ਖੇਤਾਂ ਨੂੰ ਬਰਫ਼ ਪਿਘਲਣ ਨਾਲ ਪਿਘਲਣ ਨਾਲ ਖੇਤਾਂ ਨੂੰ ਬਥੇਰੇ ਪਾਣੀ ਮਿਲਦਾ ਹੈ। ਸੱਚੀ ਗੱਲ ਹੈ ਕਿ ਇਹ ਕੁਦਰਤ ਦੇ ਕਾਰਖਾਨੇ ਵਿੱਚੋਂ ਕੋਈ ਗੱਲ, ਕੋਈ ਚੀਜ਼ ਬੇਲੋੜੀ ਨਹੀਂ ਹੈ। ਤਾਂ ਬੱਚਿਓ, ਇਹ ਸੀ ਗਰਮੀ ਦੀ ਰੁੱਤ ਤੇ ਲੇਖ। ਜੇਕਰ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।